ਅਜ਼ੀਜ਼ ਦੋਸਤੋ, ਅੱਜ ਦੀ ਮੇਰੀ ਕਵਿਤਾ, ਕਵਿਤਾ ਦਾ ਉਨਵਾਨ ਹੈ ਕਲਾਨੌਰ, ਅਰਥਾਤ ਕਲਾਨੌਰ ਅਕਬਰੀ। ਸ਼ਹਿਰ 'ਚ ਰਹਿਣ ਵਾਲੇ ਲੋਕ ਉਹਨੂੰ ਪਿੰਡ ਕਹਿੰਦੇ ਨੇ ਤੇ ਪਿੰਡਾਂ 'ਚ ਰਹਿਣ ਵਾਲੇ ਲੋਕ ਉਹਨੂੰ ਕਸਬਾ ਕਹਿੰਦੇ ਨੇ, ਪਰ ਅਸੀਂ ਕਲਾਨੌਰੀਅਨ ਸ਼ਹਿਰ ਕਹਿੰਦੇ ਹਾਂ। ਮੇਰਾ ਸ਼ਹਿਰ ਕਲਾਨੌਰ, ਮੇਰਾ ਪਰਿਵਾਰ ਸਾਰਾ ਉੱਥੇ ਰਹਿੰਦਾ ਏ, ਮੇਰਾ ਜੱਦੀ ਪਿੰਡ ਏ। ਮੇਰੇ ਬਚਪਨ ਦਾ ਕੁਝ ਹਿੱਸਾ ਮੈਂ ਕਲਾਨੌਰ 'ਚ ਗੁਜ਼ਾਰਿਆ ਏ। ਅੱਜ ਤੋਂ ਪੈਂਹਠ ਸੱਤਰ ਸਾਲ ਪਹਿਲਾਂ, ਪਝੱਤਰ ਸਾਲ ਪਹਿਲਾਂ ਕਲਾਨੌਰ ਕਿਹੋ ਜਿਹਾ ਸੀਗਾ, ਅੱਜ ਮੈਂ ਆਪਣੀ ਕਵਿਤਾ 'ਚ ਉਹ ਬਿਆਨ ਕਰਨ ਲੱਗਾ। ਸੁਣਿਆ ਏ ਬੜਾ ਸੋਹਣਾ ਸ਼ਹਿਰ ਲਾਹੌਰ ਏ, ਓਏ ਉਸ ਤੋਂ ਵੀ ਕਿਤੇ ਸੋਹਣਾ ਮੇਰਾ ਕਲਾਨੌਰ ਏ, ਉਸ ਤੋਂ ਵੀ ਕਿਤੇ ਸੋਹਣਾ ਮੇਰਾ ਕਲਾਨੌਰ ਏ। ਤੇ ਸ਼ਹਿਰ ਉੱਤੇ ਸ਼ਿਵ ਭੋਲੇ ਕੀਤੇ ਅਹਿਸਾਨ ਨੇ, ਸ਼ਹਿਰ ਉੱਤੇ ਸ਼ਿਵ ਭੋਲੇ ਕੀਤੇ ਅਹਿਸਾਨ ਨੇ। ਤੇ ਮੰਦਰ ਵਿੱਚ ਕੈਲਾਸ਼ਪਤੀ ਆਪ ਵਿਰਾਜਮਾਨ ਨੇ, ਮੰਦਰ ਵਿੱਚ ਕੈਲਾਸ਼ਪਤੀ ਆਪ ਵਿਰਾਜਮਾਨ ਨੇ। ਤੇ ਸ਼ਾਂਤ ਜਿਹਾ ਮਾਹੌਲ ਇੱਥੇ, ਸ਼ਾਂਤ ਜਿਹੀ ਖਾਮੋਸ਼ੀ ਏ, ਸ਼ਾਂਤ ਜਿਹਾ ਮਾਹੌਲ ਇੱਥੇ, ਸ਼ਾਂਤ ਜਿਹੀ ਖਾਮੋਸ਼ੀ ਏ। ਉਹ ਇਸੇ ਥਾਂ ਉੱਤੇ ਰਾਜੇ ਅਕਬਰ ਨੂੰ ਹੋਈ ਤਾਜਪੋਸ਼ੀ ਏ, ਇਸੇ ਥਾਂ ਉੱਤੇ ਰਾਜੇ ਅਕਬਰ ਨੂੰ ਹੋਈ ਤਾਜਪੋਸ਼ੀ ਏ। ਤੇ ਇਤਿਹਾਸਕ ਸ਼ਹਿਰ ਮੇਰਾ ਵੱਖਰੀ ਟੌਰ ਏ, ਇਤਿਹਾਸਕ ਸ਼ਹਿਰ ਮੇਰਾ ਵੱਖਰੀ ਟੌਰ ਏ। ਥੇਹਾਂ ਉੱਤੇ ਵਸਿਆ ਮੇਰਾ ਕਲਾਨੌਰ ਏ, ਥੇਹਾਂ ਉੱਤੇ ਵਸਿਆ ਮੇਰਾ ਕਲਾਨੌਰ ਏ। ਤੇ ਪਾਵਨ ਧਰਤੀ ਤੇ ਧਰਤੀ ਮਹਾਨ ਏ, ਪਾਵਨ ਧਰਤੀ ਤੇ ਧਰਤੀ ਮਹਾਨ ਏ। ਸਮਾਧਾਂ ਵਾਲੀ ਥਾਂ ਬਾਬਾ ਲਾਲ ਜੀ ਦਾ ਤਪ ਸਥਾਨ ਏ, ਸਮਾਧਾਂ ਵਾਲੀ ਥਾਂ ਬਾਬਾ ਲਾਲ ਜੀ ਦਾ ਤਪ ਸਥਾਨ ਏ। ਤੇ ਮਿੱਠੜੇ ਸਨ ਲੋਕ ਇੱਥੇ, ਮਿੱਠੜੀ ਜ਼ੁਬਾਨ ਸੀ। ਅੱਜ ਤੋਂ ਪੈਂਹਠ ਸੱਤਰ ਸਾਲ ਪਹਿਲਾਂ ਮਿੱਠੜੇ ਸਨ ਲੋਕ ਇੱਥੇ, ਮਿੱਠੜੀ ਜ਼ੁਬਾਨ ਸੀ। ਹਰ ਮਕਾਨ ਉਸ ਵੇਲੇ ਛੋਟੀ ਇੱਟ ਦਾ ਮਕਾਨ ਸੀ, ਹਰ ਮਕਾਨ ਉਸ ਵੇਲੇ ਛੋਟੀ ਇੱਟ ਦਾ ਮਕਾਨ ਸੀ। ਤੇ ਲਾਹੌਰੀ ਗੇਟ ਕਟੜਾ ਬਾਜ਼ਾਰ ਮਸ਼ਹੂਰ ਸੀ, ਲਾਹੌਰੀ ਗੇਟ ਕਟੜਾ ਬਾਜ਼ਾਰ ਮਸ਼ਹੂਰ ਸੀ। ਔਰ ਬੂਟੇ ਦੇ ਪਤਾਸਿਆਂ ਦੀ ਮਸ਼ਹੂਰੀ ਦੂਰ ਦੂਰ ਸੀ, ਬੂਟੇ ਦੇ ਪਤਾਸਿਆਂ ਦੀ ਮਸ਼ਹੂਰੀ ਦੂਰ ਦੂਰ ਸੀ। ਤੇ ਮੂੰਹ ਹਨੇਰੇ ਰੋਜ਼ ਹੰਸੀ ਬਾਹਮਣ ਜਗਾਉਂਦਾ ਸੀ, ਮੂੰਹ ਹਨੇਰੇ ਰੋਜ਼ ਹੰਸੀ ਬਾਹਮਣ ਜਗਾਉਂਦਾ ਸੀ। ਸਰਗੀ ਵੇਲੇ ਨਿੱਤ ਰਾਮ ਨਾਮ ਨੂੰ ਧਿਆਉਂਦਾ ਸੀ। ਤੋ ਇਹ ਵੀ ਗੱਲ ਸੱਚ ਹੈ, ਨਹੀਂ ਕੋਈ ਹਰਫੀ, ਇਹ ਵੀ ਗੱਲ ਸੱਚ ਹੈ, ਨਹੀਂ ਕੋਈ ਹਰਫੀ। ਓਏ ਇੱਕ ਆਨੇ ਦੀ ਆਉਂਦੀ ਛਟਾਂਕ ਉਦੋਂ ਬਰਫੀ, ਇੱਕ ਆਨੇ ਦੀ ਆਉਂਦੀ ਛਟਾਂਕ ਉਦੋਂ ਬਰਫੀ। ਤੇ ਸੋਹਣ ਦੀ ਬਰਫੀ ਤੇ ਗੋਕਲੀ ਦੀਆਂ ਪਕੌੜੀਆਂ, ਮੰਤੂ ਦੀਆਂ ਮਸ਼ਹੂਰ ਸਨ ਗੱਚਕ ਤੇ ਰਿਉੜੀਆਂ, ਮੰਤੂ ਦੀਆਂ ਮਸ਼ਹੂਰ ਸਨ ਗੱਚਕ ਤੇ ਰਿਉੜੀਆਂ। ਤੇ ਹਰ ਕੋਈ ਮੰਤੂ ਦੀ ਕਲਾ ਨੂੰ ਸਰਾਹੁੰਦਾ ਸੀ।
ਹਰ ਕੋਈ ਮੰਤੂ ਦੀ ਕਲਾ ਨੂੰ ਸਰਾਹੁੰਦਾ ਸੀ ਤੇ ਦੁਸਹਿਰੇ ਉੱਤੇ ਰਾਵਣ ਦਾ ਪੁਤਲਾ ਵੀ ਬਣਾਉਂਦਾ ਸੀ। ਦੁਸਹਿਰੇ ਉੱਤੇ ਰਾਵਣ ਦਾ ਪੁਤਲਾ ਵੀ ਬਣਾਉਂਦਾ ਸੀ। ਤੇ ਸ਼ਹਿਰ ਤੋਂ ਹੀ ਰਾਵੀ ਦੇ ਕਿਨਾਰੇ ਹਾਂ ਵੇਖੇ ਨੇ, ਸ਼ਹਿਰ ਤੋਂ ਹੀ ਰਾਵੀ ਦੇ ਕਿਨਾਰੇ ਹਾਂ ਵੇਖੇ ਨੇ, ਰਾਜੇ ਦੇ ਮਹਿਲਾਂ ਦੇ ਮੁਨਾਰੇ ਹਾਂ ਵੇਖੇ ਨੇ, ਘੁੰਮੇ ਦੇ ਘਰ ਦੇ ਚੁਬਾਰੇ ਹਾਂ ਵੇਖੇ ਨੇ, ਤੇ ਵਿਸਾਖੀ ਵਾਲੇ ਮੇਲੇ ਦੇ ਨਜ਼ਾਰੇ ਹਾਂ ਵੇਖੇ ਨੇ। ਵਿਸਾਖੀ ਵਾਲੇ ਮੇਲੇ ਦੇ ਨਜ਼ਾਰੇ ਹਾਂ ਵੇਖੇ ਨੇ। ਤੇ ਢੱਕੀ ਉੱਤੇ ਰਾਮਲੀਲਾ ਦਾ ਆਪਣਾ ਹੀ ਮੁਕਾਮ ਸੀ। ਢੱਕੀ ਉੱਤੇ ਰਾਮਲੀਲਾ ਦਾ ਆਪਣਾ ਹੀ ਮਕਾਮ ਮੁਕਾਮ ਸੀ, ਜਿਸ ਵਿੱਚ ਭਾ ਕਰਤਾਰ ਬਣਦਾ ਸ਼੍ਰੀ ਰਾਮ ਸੀ, ਜਿਸ ਵਿੱਚ ਭਾ ਕਰਤਾਰ ਬਣਦਾ ਸ਼੍ਰੀ ਰਾਮ ਸੀ। ਗਾਮਾ ਤੇ ਵਜ਼ੀਰ ਘੁੱਗੀ ਰੌਣਕਾਂ ਵੀ ਲਾਉਂਦੇ ਸਨ ਤੇ ਮਾਮਾ ਘੁੱਦਾ ਨਰਤਕੀ ਬਣ ਰਾਵਣ ਨੂੰ ਰਝਾਉਂਦੇ ਸਨ। ਮਾਮਾ ਘੁੱਦਾ ਨਰਤਕੀ ਬਣ ਰਾਵਣ ਨੂੰ ਰਝਾਉਂਦੇ ਸਨ। ਤੇ ਸਾਡੇ ਕਲਾਨੌਰ ਵਿੱਚ ਇੱਕ ਪਿੰਨਾ ਪਹਿਲਵਾਨ ਸੀ, ਵਾਕਈ ਬੜਾ ਪਹਿਲਵਾਨ ਸੀ। ਤੇ ਸਾਡੇ ਕਲਾਨੌਰ ਵਿੱਚ ਇੱਕ ਪਿੰਨਾ ਪਹਿਲਵਾਨ ਸੀ, ਹਾਥੀ ਜਿਹਾ ਜੁੱਸਾ ਸੀ ਤੇ ਸ਼ੇਰਾਂ ਜਿਹੀ ਜਾਨ ਸੀ। ਹਾਥੀ ਜਿਹਾ ਜੁੱਸਾ ਸੀ ਤੇ ਸ਼ੇਰਾਂ ਜਿਹੀ ਜਾਨ ਸੀ। ਓਏ ਉਹਦਾ ਮਸ਼ਹੂਰ ਸਾਰੇ ਜੱਗ ਤੇ ਖੰਗੂਰਾ ਸੀ। ਇੱਕ ਮੰਜੇ ਤੇ ਬੈਠਾ ਮਸਾਂ ਹੀ ਆਉਂਦਾ ਪੂਰਾ ਸੀ। ਇੱਕ ਮੰਜੇ ਤੇ ਬੈਠਾ ਉਹ ਮਸਾਂ ਹੀ ਆਉਂਦਾ ਪੂਰਾ ਸੀ। ਤੇ ਭਲਵਾਨੀ ਵਿੱਚ ਚਾਚਾ ਮਦਨ ਕਿਹੜਾ ਘੱਟ ਸੀ, ਭਲਵਾਨੀ ਵਿੱਚ ਚਾਚਾ ਮਦਨ ਕਿਹੜਾ ਘੱਟ ਸੀ। ਛਿੰਝਾਂ ਵਿੱਚ ਵੈਰੀਆਂ ਦੇ ਕੱਢ ਦਿੰਦਾ ਵੱਟ ਸੀ, ਛਿੰਝਾਂ ਵਿੱਚ ਵਾਰੀ ਵੈਰੀਆਂ ਦੇ ਕੱਢ ਦਿੰਦਾ ਵੱਟ ਸੀ। ਤੇ ਰਾਵੀ ਵਿੱਚ ਹੜ੍ਹ ਆਉਣਾ ਉਸ ਵੇਲੇ ਬਹਾਰਾਂ 'ਚ, ਰਾਵੀ ਵਿੱਚ ਹੜ੍ਹ ਆਉਣਾ ਉਸ ਵੇਲੇ ਬਹਾਰਾਂ 'ਚ, ਫਿਰ ਗੋਡੇ ਗੋਡੇ ਪਾਣੀ ਹੋਣਾ ਗਲੀਆਂ ਬਾਜ਼ਾਰਾਂ 'ਚ, ਗੋਡੇ ਗੋਡੇ ਪਾਣੀ ਹੋਣਾ ਗਲੀਆਂ ਬਾਜ਼ਾਰਾਂ 'ਚ। ਮਸੀਤ ਦੇ ਨਾਲ ਬਾਬੇ ਬੁੱਢਣ ਸ਼ਾਹ ਦੀ ਮਜ਼ਾਰ ਸੀ, ਮਸੀਤ ਦੇ ਨਾਲ ਹੀ ਬਾਬੇ ਬੁੱਢਣ ਸ਼ਾਹ ਦੀ ਮਜ਼ਾਰ ਸੀ। ਮੇਲਾ ਜਿੱਥੇ ਲੱਗਦਾ ਹਰ ਵੀਰਵਾਰ ਸੀ, ਮੇਲਾ ਜਿੱਥੇ ਲੱਗਦਾ ਹਰ ਵੀਰਵਾਰ ਸੀ। ਕਿਰਨ ਦੇ ਕੰਢੇ ਇੱਕ ਸੰਘਣਾ ਕਮਾਦ ਸੀ, ਕਿਰਨ ਦੇ ਕੰਢੇ ਇੱਕ ਸੰਘਣਾ ਕਮਾਦ ਸੀ। ਤੇ ਚੋਰੀ ਦਿਆਂ ਗੰਨਿਆਂ ਦਾ ਆਪਣਾ ਹੀ ਸਵਾਦ ਸੀ, ਤੇ ਚੋਰੀ ਦਿਆਂ ਗੰਨਿਆਂ ਦਾ ਆਪਣਾ ਹੀ ਸਵਾਦ ਸੀ। ਤੇ ਆਮ ਘਰਾਂ ਵਿੱਚ ਉਦੋਂ ਇੱਕ ਸਾਂਝਾ ਤੰਦੂਰ ਸੀ, ਆਮ ਘਰਾਂ ਵਿੱਚ ਉਦੋਂ ਇੱਕ ਸਾਂਝਾ ਤੰਦੂਰ ਸੀ। ਰੋਟੀਆਂ ਜਿੱਥੇ ਛੰਡਦਾ ਸਵਾਣੀਆਂ ਦਾ ਬੂਰ ਸੀ, ਰੋਟੀਆਂ ਜਿੱਥੇ ਛੰਡਦਾ ਸਵਾਣੀਆਂ ਦਾ ਬੂਰ ਸੀ। ਮੁੜਕਾ ਸੀ ਚੋਂਦਾ ਉਦੋਂ ਗਰਮੀ ਭਰਪੂਰ ਸੀ। ਸਵਾਣੀਆਂ ਦੇ ਚਿਹਰੇ ਉੱਤੇ ਲੱਪ ਲੱਪ ਨੂਰ ਸੀ, ਸਵਾਣੀਆਂ ਦੇ ਚਿਹਰੇ ਉੱਤੇ ਲੱਪ ਲੱਪ ਨੂਰ ਸੀ। ਤੇ ਮਿੱਸੀਆਂ ਸੀ ਰੋਟੀਆਂ, ਲਸੂੜਿਆਂ ਦਾ ਅਚਾਰ ਸੀ, ਮਿੱਸੀਆਂ ਸੀ ਰੋਟੀਆਂ ਰੋਟੀਆਂ ਲਸੂੜਿਆਂ ਦਾ ਅਚਾਰ ਸੀ। ਤੇ ਛੰਨਾ ਭਰ ਕੇ ਪੀਂਦਾ ਲੱਸੀ ਦਾ ਹਰ ਬਰਖੁਰਦਾਰ ਸੀ, ਛੰਨਾ ਭਰ ਲੱਸੀ ਦਾ ਪੀਂਦਾ ਹਰ ਬਰਖੁਰਦਾਰ ਸੀ। ਰੌਣਕਾਂ ਸੀ ਲੱਗਦੀਆਂ ਢੱਕੀ ਉੱਤੇ ਸ਼ਾਮ ਨੂੰ, ਰੌਣਕਾਂ ਸੀ ਲੱਗਦੀਆਂ ਢੱਕੀ ਉੱਤੇ ਸ਼ਾਮ ਨੂੰ। ਉਹ ਕੌਣ ਭੁੱਲ ਸਕਿਆ ਇਸ ਸਮਾਧਾਂ ਵਾਲੇ ਜਾਮ ਨੂੰ, ਕੌਣ ਭੁੱਲ ਸਕਿਆ ਇਸ ਸਮਾਧਾਂ ਵਾਲੇ ਜਾਮ ਨੂੰ। ਤੇ ਕੀ ਕੀ ਦੱਸਾਂ ਉਸ ਵੇਲੇ ਮੌਜਾਂ ਸਨ ਕਿੰਨੀਆਂ, ਕੀ ਕੀ ਦੱਸਾਂ ਉਸ ਵੇਲੇ ਮੌਜਾਂ ਸਨ ਕਿੰਨੀਆਂ। ਔਰ ਗੋਂਦਵੇ ਸਨ ਲੱਡੂ, ਤੇ ਅਲਸੀ ਦੀਆਂ ਪਿੰਨੀਆਂ, ਗੋਂਦਵੇਂ ਸਨ ਲੱਡੂ ਤੇ ਅਲਸੀ ਦੀਆਂ ਪਿੰਨੀਆਂ। ਤੇ ਸਾਡੇ ਪਰਿਵਾਰ 'ਚ ਸਾਡੇ ਬਜ਼ੁਰਗ ਸਨ, ਸਾਡੇ ਬਾਬੇ, ਉਹ ਗਾਇਕ ਸਨ, ਬੜੇ ਕਮਾਲ ਦੇ ਫਨਕਾਰ ਸਨ। ਉਹਨਾਂ ਇੱਕ ਵਾਰੀ ਜਾ ਕੇ ਤੇ ਜੰਮੂ ਦੇ ਰਾਜੇ ਦੇ ਦਰਬਾਰ ਦੇ ਵਿੱਚ ਆਪਣੇ ਗੀਤ, ਆਪਣੀ ਕਲਾ ਦਾ ਮੁਜ਼ਾਹਰਾ ਕੀਤਾ ਤੇ ਰਾਜਾ ਬੜਾ ਖੁਸ਼ ਹੋਇਆ ਤੇ ਉਹਨੇ ਉਸ ਨੂੰ ਬੇਤਹਾਸ਼ਾ ਜ਼ਮੀਨ ਅਲਾਟ ਕੀਤੀ ਕਿ ਤੁਹਾਡੀ ਹੋ ਗਈ। ਉਹਨਾਂ ਆਖਿਆ, ਜ਼ਮੀਨ ਨਹੀਂ ਅਸੀਂ ਲੈਣੀ, ਤੁਸੀਂ ਸਰਬੱਤ ਦੇ ਭਲੇ ਵਾਸਤੇ ਇੱਕ ਕੰਮ ਕਰ ਦਿਓ, ਇਹ ਜਿਹੜਾ ਰਾਵੀ ਦੇ ਜਿਹੜਾ ਤਵੀ ਦੇ ਪੁਲ ਦੇ ਉੱਤੇ ਟੈਕਸ ਲਾਇਆ ਨਾ, ਉਹ ਟੈਕਸ ਮਾਫ ਕਰ ਦਿਓ ਹਰ ਬੰਦੇ ਵਾਸਤੇ। ਸਾਨੂੰ ਜ਼ਮੀਨ ਨਹੀਂ ਚਾਹੀਦੀ, ਲੋਕਾਂ ਦੇ ਲੰਘਣ ਵਾਸਤੇ ਜਿਹੜਾ ਟੈਕਸ ਲਾਇਆ, ਟੈਕਸ ਮਾਫ ਕਰ ਦਿਓ। ਉਹਨਾਂ ਬਾਬਿਆਂ ਨੇ ਆਪਣੀ ਕਲਾ ਦਾ ਪ੍ਰਦਰਸ਼ਨ ਕਰਕੇ ਤੇ ਟੈਕਸ ਮਾਫ ਕਰਾਇਆ ਸੀ। ਸਾਨੂੰ ਐਸੇ ਬਜ਼ੁਰਗਾਂ ਤੇ ਫਖਰ ਹੈ, ਮਾਣ ਹੈ। ਤੋ ਰੂੜਾ ਮੱਲ ਖੁਸ਼ੀ ਰਾਮ ਬਾਬੇ, ਰੂੜਾ ਮੱਲ ਖੁਸ਼ੀ ਰਾਮ ਬਾਬੇ ਕਲਾਨੌਰ ਦਾ ਸਰਮਾਇਆ ਸੀ। ਰੂੜਾ ਮੱਲ ਖੁਸ਼ੀ ਰਾਮ ਬਾਬੇ ਕਲਾਨੌਰ ਦਾ ਸਰਮਾਇਆ ਸੀ, ਜਿਨ੍ਹਾਂ ਜੰਮੂ ਦੇ ਰਾਜੇ ਕੋਲੋਂ ਤਵੀ ਦਾ ਰੋਡ ਟੈਕਸ ਮਾਫ ਕਰਾਇਆ ਸੀ, ਜਿਨ੍ਹਾਂ ਜੰਮੂ ਦੇ ਰਾਜੇ ਕੋਲੋਂ ਤਵੀ ਦਾ ਰੋਡ ਰੋਡ ਤਵੀ ਦੇ ਪੁਲ ਦਾ ਰੋਡ ਟੈਕਸ ਮਾਫ ਕਰਾਇਆ ਸੀ। ਤੇ ਅੰਬਾਂ ਦੇ ਬੂਟਿਆਂ ਨੂੰ ਪੈਂਦਾ ਜਦੋਂ ਬੂਰ ਸੀ, ਅੰਬਾਂ ਦੇ ਬੂਟਿਆਂ ਨੂੰ ਪੈਂਦਾ ਜਦੋਂ ਬੂਰ ਸੀ, ਫਿਰ ਅੰਬੀਆਂ ਦੀ ਚਟਣੀ ਦਾ ਆਪਣਾ ਹੀ ਸਰੂਰ ਸੀ, ਫਿਰ ਅੰਬੀਆਂ ਦੀ ਚਟਣੀ ਦਾ ਆਪਣਾ ਹੀ ਸਰੂਰ ਸੀ। ਤੇ ਦੁਖੀ ਰੋਗੀ ਬਿਮਾਰ ਕੋਈ ਆਉਂਦਾ ਪਰੇਸ਼ਾਨ ਸੀ, ਦੁਖੀ ਰੋਗੀ ਬਿਮਾਰ ਕੋਈ ਆਉਂਦਾ ਪਰੇਸ਼ਾਨ ਸੀ, ਭਾਗਮਲ ਹਕੀਮ ਪਾਉਂਦੇ ਮੁਰਦਿਆਂ 'ਚ ਜਾਨ ਸੀ, ਭਾਗਮਲ ਹਕੀਮ ਪਾਉਂਦੇ ਮੁਰਦਿਆਂ 'ਚ ਜਾਨ ਸੀ। ਔਰ ਲਾਲੀ ਦੀਆਂ ਖੋਤੀਆਂ ਪੱਟਦੀਆਂ ਧੂੜ ਸੀ, ਲਾਲੀ ਦੀਆਂ ਖੋਤੀਆਂ ਪੱਟਦੀਆਂ ਧੂੜ ਸੀ। ਵੀ ਬਾਬੇ ਜੱਗੋ ਫੱਗੋ ਦੇ ਖੋਤੇ ਮਸ਼ਹੂਰ ਸੀ, ਬਾਬੇ ਜੱਗੋ ਫੱਗੋ ਦੇ ਖੋਤੇ ਮਸ਼ਹੂਰ ਸੀ। ਤੇ ਗਰਮੀ ਵਿੱਚ ਤਪਸ਼ ਜਦੋਂ ਕੱਢ ਦਿੰਦੀ ਵੱਟ ਸੀ, ਗਰਮੀ ਵਿੱਚ ਤਪਸ਼ ਜਦੋਂ ਕੱਢ ਦਿੰਦੀ ਵੱਟ ਸੀ। ਤੇ ਸ਼ਹਿਰ ਦੀ ਕਿਰਨ ਕਿਹੜੀ ਚਨਾਬ ਨਾਲੋਂ ਘੱਟ ਸੀ, ਸ਼ਹਿਰ ਦੀ ਕਿਰਨ, ਕਿਰਨ ਨਦੀ ਦਾ ਨਾਂ ਹੈ, ਸ਼ਹਿਰ ਦੀ ਕਿਰਨ ਕਿਹੜੀ ਚਨਾਬ ਨਾਲੋਂ ਘੱਟ ਸੀ। ਤੇ ਬਾਲ ਸਾਂ ਤੇ ਕਰਦੇ ਸਾਂ ਰੱਜ ਕੇ ਸ਼ਰਾਰਤਾਂ, ਬਾਲ ਸਾਂ ਤੇ ਕਰਦੇ ਸਾਂ ਰੱਜ ਕੇ ਸ਼ਰਾਰਤਾਂ, ਪਾਉਂਦੀਆਂ ਸੀ ਦਾਦੀਆਂ ਤੇ ਨਾਨੀਆਂ ਬੁਝਾਰਤਾਂ, ਪਾਉਂਦੀਆਂ ਸੀ ਦਾਦੀਆਂ ਤੇ ਨਾਨੀਆਂ ਬੁਝਾਰਤਾਂ। ਤੇ ਸਿੱਧੇ ਸਾਦੇ ਲੋਕ ਇੱਥੇ, ਸਿੱਧੇ ਜਿਹੇ ਅਸੂਲ ਸੀ, ਸਿੱਧੇ ਸਾਦੇ ਲੋਕ ਇੱਥੇ, ਸਿੱਧੇ ਜਿਹੇ ਅਸੂਲ ਸੀ। ਸ਼ਿਵਾ ਦਾ ਮੰਦਰ ਸਾਡਾ ਪ੍ਰਾਇਮਰੀ ਸਕੂਲ ਸੀ, ਸ਼ਿਵਾ ਦਾ ਮੰਦਰ ਸਾਡਾ ਪ੍ਰਾਇਮਰੀ ਸਕੂਲ ਸੀ। ਤੇ ਆਤਮਾ ਦੀ ਆਸਥਾ ਜਦੋਂ ਯਾਦ ਕਰਦੀ ਵਡੇਰਿਆਂ ਨੂੰ, ਆਤਮਾ ਦੀ ਆਸਥਾ ਜਦੋਂ ਯਾਦ ਕਰਦੀ ਵਡੇਰਿਆਂ ਨੂੰ, ਤੇ ਰੱਕੜ ਵਿੱਚ ਪੂਜਦੇ ਸਾਂ ਜਾ ਕੇ ਜਠੇਰਿਆਂ ਨੂੰ, ਔਰ ਰੱਕੜ ਵਿੱਚ ਪੂਜਦੇ ਸਾਂ ਜਾ ਕੇ ਜਠੇਰਿਆਂ ਨੂੰ। ਭਗਤੀ 'ਚ ਭਗਤਾਂ ਦੀ ਝੁਕ ਜਾਂਦੀ ਧੌਣ ਸੀ, ਭਗਤੀ 'ਚ ਭਗਤਾਂ ਦੀ ਝੁਕ ਜਾਂਦੀ ਧੌਣ ਸੀ। ਸ਼ਹਿਰੋਂ ਬਾਹਰ ਦੇਵੀ ਦਾ ਮੰਦਰ ਦੇਵੀ ਭੌਣ ਸੀ, ਸ਼ਹਿਰੋਂ ਬਾਹਰ ਦੇਵੀ ਦਾ ਮੰਦਰ ਦੇਵੀ ਭੌਣ ਸੀ। ਤੇ ਸ਼ੱਕਰਾਂ ਦੇ ਸ਼ਰਬਤ ਅਸਾਂ ਪੀਣੇ ਰੱਜ ਰੱਜ ਕੇ, ਸ਼ੱਕਰਾਂ ਦੇ ਸ਼ਰਬਤ ਅਸਾਂ ਪੀਣੇ ਰੱਜ ਰੱਜ ਕੇ, ਭੱਠੀ ਤੋਂ ਬਣਾ ਕੇ ਦਾਣੇ ਖਾਣੇ ਚੱਬ ਚੱਬ ਕੇ, ਭੱਠੀ ਤੋਂ ਬਣਾ ਕੇ ਦਾਣੇ ਖਾਣੇ ਚੱਬ ਚੱਬ ਕੇ। ਤੇ ਅਖੀਰ 'ਚ ਇੱਕ ਅਰਦਾਸ ਹੈ ਰੱਬ ਅੱਗੇ, ਰੱਬਾ, ਮੇਰੇ ਸ਼ਹਿਰ ਵੱਲ ਤੱਤੀ ਵਾ ਕਦੇ ਆਵੇ ਨਾ। ਰੱਬਾ, ਮੇਰੇ ਸ਼ਹਿਰ ਵੱਲ ਤੱਤੀ ਵਾ ਕਦੇ ਆਵੇ ਨਾ, ਸੁੱਖੀ ਸਾਂਦੀ ਕਿਸੇ ਦੀ ਨਜ਼ਰ ਲੱਗ ਜਾਵੇ ਨਾ, ਸੁੱਖੀ ਸਾਂਦੀ ਕਿਸੇ ਦੀ ਨਜ਼ਰ ਲੱਗ ਜਾਵੇ ਨਾ। ਰੱਬਾ, ਮੇਰਾ ਸ਼ਹਿਰ ਰਹੇ ਯੁੱਗਾਂ ਤੀਕ ਵਸਦਾ, ਰੱਬਾ, ਮੇਰਾ ਸ਼ਹਿਰ ਰਹੇ ਯੁੱਗਾਂ ਤੀਕ ਵਸਦਾ, ਹਰ ਇੱਕ ਬੰਦਾ ਇਹਦਾ ਸਦਾ ਰਹੇ ਹੱਸਦਾ, ਹਰ ਇੱਕ ਬੰਦਾ ਇਹਦਾ ਸਦਾ ਰਹੇ ਹੱਸਦਾ। ਜਿਊਣ ਜੋਗੇ ਲੋਕਾਂ ਦਾ ਆਪਣਾ ਹੀ ਅੰਦਾਜ਼ ਸੀ ਉਸ ਵੇਲੇ, ਜਿਊਣ ਜੋਗੇ ਲੋਕਾਂ ਦਾ ਆਪਣਾ ਹੀ ਅੰਦਾਜ਼ ਸੀ। ਉਹ ਇਸੇ ਮਿੱਟੀ ਵਿੱਚ ਪਲਿਆ ਰਾਜ ਕੁਮਾਰ ਰਾਜ਼ ਸੀ, ਇਸੇ ਮਿੱਟੀ ਵਿੱਚ ਪਲਿਆ ਰਾਜ ਕੁਮਾਰ ਰਾਜ਼ ਸੀ, ਇਸੇ ਮਿੱਟੀ ਵਿੱਚ ਪਲਿਆ ਰਾਜ ਕੁਮਾਰ ਰਾਜ਼ ਸੀ। ਸ਼ੁਕਰੀਆ ਜੀ, ਮਿਹਰਬਾਨੀ ਜੀ।